ਲਓ ਜੀ, ਦੇਖਾਂਗੇ ਫਿਰ। ਕਹਿੰਦੇ ਅੱਜ ਨਮੋਲ ਦੇ ਵਿੱਚ ਮੇਲਾ ਲੱਗੂ ਕਹਿੰਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਆ ਪਿੰਡ ਨਮੋਲ ਕਬੂਤਰਬਾਜੀ ਮੁਕਾਬਲੇ ਵਿੱਚ। ਕਹਿੰਦੇ ਅੱਜ ਮੇਰੇ ਵੀਰੋ ਇੱਥੇ ਸਿੰਗ ਫਸਣੇ ਆ, ਜਿੱਥੇ ਇਨਾਮ ਦੇ ਵਿੱਚ ਟਰੈਕਟਰ ਟਰੈਟ ਆ ਕਹਿੰਦੇ ਫੋੜ ਰੱਖਿਆ ਹੋਇਆ। ਦੇਖੋ ਖਿਡਾਰੀ ਨੇ ਅੱਜ ਕਹਿੰਦੇ ਜਿਹੜੇ ਇੱਥੇ ਜਿਹੜੇ ਸਾਰੇ ਪਹੁੰਚੇ ਹੋਣਗੇ। ਅੱਜ ਕੋਈ ਖਿਡਾਰੀ ਨਹੀਂ ਹੋਣਾ ਜਿਹੜਾ ਤਕੜਾ ਖਿਡਾਰੀ ਇੱਥੇ ਨਾ ਪਹੁੰਚਿਆ ਹੋਵੇ। ਬਾਕੀ ਰੰਗ ਲਿਖੀ ਜਾਂਦੇ ਆ ਤੇ ਹੁਣ ਇਸ ਤੋਂ ਬਾਅਦ ਉੱਲੇ ਲੱਗਣਗੇ। ਦੇਖਾਂ ਇਹ ਗੱਲ ਕਿੱਥੇ ਜਾ ਕੇ ਨਿਬੜਨੀ ਆ। ਤੇ ਟੌਪ ਟੌਪ ਦੇ ਖਿਡਾਰੀ ਆ ਜਿਹੜੇ ਇੱਥੇ ਪਹੁੰਚੇ ਆ। ਤੇ ਆ ਦੇਖ ਲਓ, ਰੰਗ ਲਿਖੀ ਜਾਂਦੇ ਆ।
ਕਭੀ ਰੰਗ ਉਹ ਕਰ ਲਾ।
ਤੇ ਰੰਗਾਂ ਤੋਂ ਬਾਅਦ ਕਬੂਤਰ ਉੱਡਣੇ ਆ, ਉਹ ਵੀ ਤੁਹਾਨੂੰ ਦੱਸਾਂਗੇ।
ਬਾਈ ਲੱਖੀ ਰਸੀਨ ਦਾ ਰੰਗ ਮਿਲਦਾ, ਉਹ ਆਪਦਾ ਰੰਗ ਉਹ ਕਰ ਲੇ।
ਤੇ ਫਿਰ ਗੱਲ ਜਾ ਕੇ ਰੰਗ ਲਿਖੀ ਜਾਂਦੇ ਆ ਤੇ ਗੱਲ ਦੇਖਾਂਗੇ ਕਿੱਥੇ ਜਾ ਕੇ ਨਿਬੜੂਗੀ। ਅੱਜ ਕਹਿੰਦੇ ਸਾਰੇ ਖਿਡਾਰੀ ਆ ਜਿਹੜੇ ਅੱਜ ਨਮੋਲ ਦੇ ਵਿੱਚ ਉਤਰੇ ਹੋਏ ਆ।
ਬੱਗੇ ਦੀ ਡਿਊਟੀ ਆ, ਫਿਰ ਉੱਥੇ ਬਹਿ ਜਾਂਗੇ ਬੱਗੇ ਆਪਾਂ ਬਈ ਘਰੇ ਹਨਾ।
ਤੇ
ਵਿਚਾਲੇ ਜਮਾ।
ਦੇਖਦੇ ਆ ਫਿਰ ਕਿਵੇਂ ਨਿਬੜੂਗੀ, ਸਾਰੇ ਖਿਡਾਰੀ ਤੁਹਾਨੂੰ ਦਿਖਾਵਾਂਗੇ।
ਲਿਖਿਆ ਹੋਣਾ ਬਈ ਤਾਂ ਐਂ ਦੀ ਆ ਜਾਓ, ਰੰਗ ਵੀ ਚੈੱਕ ਕਰਾਉਣਾ ਤਾਂ ਵੀ ਇੱਧਰ ਦੀ ਆ ਜਾਓ। ਓਏ ਹਰਮਨ,
ਕਿਵੇਂ ਮੈਂ ਤਾਂ
ਆ ਚੱਕੀ ਫੋਨ ਤੇ
ਮੈਨੂੰ ਨੰਬਰ ਜਾਂ ਕਰ ਮੇਰੇ ਲਈ ਹੈਗਾ ਤੇਰਾ ਬੱਗੇ ਰੁਪਏ।
ਹੈਲੋ, ਗੱਲਾਂ ਚੱਲ ਰਹੀ ਗਾਲਾ ਸੱਜਾ।
ਕਿੱਧਰ ਲਾਲ
ਅੱਖਾਂ
ਉਧਰ ਹੀ ਆਊ।
ਜਾਂ ਮੋਢਾ ਲਾ ਲਾ।
ਉਧਰ ਲਾਲ
ਆ ਗਿਆ ਕਿ ਨਹੀਂ?
ਲਾਲ ਚੀਨਾ ਯਾਰ।
ਕਿਤੇ ਕਦੇ ਕੋਈ ਉਹਦਾ ਫਰਦਾ ਫਰਦਾ ਲੈ 12 ਤੇ ਖੜ ਜਾਓ, ਉਹਲੇ ਮਰਵਾ ਕੇ ਫਿਰ ਬਾਹਰ ਭੇਜੋ।
ਕੰਜਰ ਦਾ।
ਕੱਟ ਚੱਲ
ਸਾਰਾ ਹੀ ਹੈ।
ਕੰਨੀਆਂ ਜੁੱਤੀਆਂ ਨਾਲ ਫੋਨ ਸਾਰ ਕੰਨੀਆਂ।
ਜਾਣਗੇ ਕਹਿੰਦੇ ਮੋਰ ਬੱਪੀਆਣਾ ਮੇਰੇ ਵੀਰੋ।
ਢਿੱਡ ਵੀ ਹਰਾਣਾ। ਢਿੱਡ ਵੀ
ਅੱਜ
ਮੋਰ ਬੱਪੀਆਂ ਨਾਲ ਹਾਂ ਤੇ ਜਿਹੜੀ ਮੋਟੀ ਜੀ ਹੈ।
ਹੈਲੋ, ਹਾਂ।
ਖੱਬਾ ਟੂਸਾ ਕਾਲਾ।
ਕਿਹਦੇ ਨਾਲ ਤੇ?
ਕਾਕਾ ਹੀ ਦਵਾਈ।
ਉਹਨਾਂ ਤਾਂ ਕਹਿਣਾ ਸੀਗਾ।
ਓਕੇ।
ਅੱਖਾਂ ਕਿਹੜੀਆਂ ਨੇ ਪੁੱਤ?
ਤਾਂ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ।
ਸ਼ਾਹ ਕਾਲੀ।
ਕਾਲੀਆਂ।
ਖੱਬਾ ਟੂਸਾ ਕਾਲਾ, ਲਾਲ ਬਗਲਾ।
ਹੋਰ ਰੰਗ
ਬਾਟੂ ਕਾਲਾ।
ਤੁਹਾਨੂੰ ਦੱਸਾਂਗੇ ਕਹਿੰਦੇ ਜਿੱਥੇ ਫਿਰ ਮੋਰ ਪਹੁੰਚਦਾ ਉੱਥੇ ਗੱਲ ਐਂਡ ਹੋਣੀ ਆ। ਬਾਕੀ ਸਾਰੇ ਖਿਡਾਰੀ ਨੇ, ਤੈਨੂੰ ਪਤਾ ਹੀ ਆ ਫਿਰ ਜਿੱਥੇ ਜਿੱਥੇ ਪਹੁੰਚਣਗੇ।
ਭਾਈ ਲੱਖੀ ਰਸੀਨ ਉਰੇ ਆਵੇ ਸਾਡੇ ਕੋਲੇ।
ਬਾਕੀ ਗੁਲਜ਼ਾਰ ਵਰਗੇ ਕਹਿੰਦੇ ਸਾਰੇ ਖਿਡਾਰੀ ਨੇ ਜਿਹੜੇ ਅੱਜ ਇੱਥੇ ਪਹੁੰਚੇ ਹੋਏ ਆ। ਤੁਹਾਨੂੰ ਦੱਸਾਂਗੇ ਫਿਰ ਗੱਲ ਕਿੱਥੇ ਜਾ ਕੇ ਨਿਬੜਨੀ ਅੱਜ। ਰੰਗ ਕਲੀਅਰ ਹੋਈ ਜਾਂਦੇ ਆ, ਬਾਕੀ ਫੇਰ ਦੇਖਾਂਗੇ ਫਿਰ।
ਭਾਈ ਰਾਜਨ ਮੰਡੇਰ ਕਬੂਤਰ ਚੱਕ ਕੇ ਜਾਵੇ। ਇੰਦਰ ਘਰਾਗਣਾ, ਹੈਪੀ ਕੰਗ, ਲੱਖਾ ਮਾਨਸਾ,
ਤੇ ਹੁਣ ਦੱਸਾਂਗੇ ਤੁਹਾਨੂੰ ਕਹਿੰਦੇ ਖਿਡਾਰੀ ਨੇ ਸਾਰੇ ਗੁਲਜ਼ਾਰ ਵਰਗੇ ਸਾਰੇ ਪਹੁੰਚੇ ਹੋਏ ਆਗੇ।
ਰਣਵੀਰ ਗਾਮੀਆਂ।
ਤੇ ਮੇਰੇ ਵੀਰੋ ਕਹਿੰਦੇ ਮੇਲਾ ਲੱਗਿਆ ਅੱਜ ਪਿੰਡ ਨਮੋਲ ਦੇ ਵਿੱਚ, ਦੇਖਾਂਗੇ ਫਿਰ ਮੇਲਾ ਕਹਿੰਦੇ ਕਿਸ ਨੌਜਵਾਨ ਨੇ ਜਿੱਤਣਾ, ਕਹਿੰਦੇ ਕਿਹੜਾ ਗਾ ਗੁਲਜ਼ਾਰ ਕਹਿੰਦੇ ਸਿੰਧਮਾਂ ਵਾਲਾ, ਮੋਰ ਬੱਪੀਆਣਾ ਕਹਿੰਦੇ ਮੇਰੇ ਵੀਰੋ ਬਾਕੀ ਪਹੁੰਚੇ ਹੋਏ ਹੈਗੇ ਸਾਰੇ। ਤੇ ਦੇਖਾਂਗੇ ਫਿਰ ਗੱਲ ਕਿੱਥੇ ਜਾ ਕੇ ਨਿਬੜਨੀ ਆ। ਸਾਰੇ ਦੇਖਾਂਗੇ ਫਿਰ।
ਭਾਈ ਲੱਖੀ ਰਸੀਨ ਜੇ 5 ਮਿੰਟਾਂ ਸਾਡੇ ਕੋਲੇ ਨਾ ਅਸੀਂ ਕਬੂਤਰ ਹੀ ਲਵਾਉਂਦੇ।
ਕਿਹਦੇ ਘਰੋਂ ਲੈ ਕੇ ਆਏ ਓਏ? ਸੋਨੀ ਕਾ ਮੈਂ ਤੇਰੇ ਕਣੀ ਮੈਂ
ਕੰਧ ਕਾਲਾ ਸੱਚੀ ਬਗਲ ਕਾਲੀ ਬਸ
ਕਾਲੀ ਬਸ
ਦੇ ਤੂੰ ਕਿਹੜਾ ਮਰਜ਼ੀ, ਕੋਈ ਮਰਜ਼ੀ ਦੇ ਦੇ।
ਅੱਖਾਂ ਚਿੱਟੀਆਂ, ਸੱਜੇ ਝਾਲਰ ਕਾਲਾ ਘੰਡਾ, ਕਾਲਾ ਘੰਡਾ,
ਬਾਈ ਤਾਰੀ ਸਹਾਰਾ ਆਵੇ ਸਾਡੇ ਕੋਲੇ।
ਸੱਜੇ ਝਾਲਰ ਕਾਲੀ,
ਰਾਜਨ ਮੰਡੇਰ, ਹੈਪੀ ਕੰਗ,
ਖੱਬੀ ਕਾਂ ਖੱਬੀ ਕਾਂ ਤੇ ਲਾਲ।
ਨਿੰਦਰ ਘਰਾਂਗਣਾ, ਰਣਵੀਰ ਗਾਮੀ ਵਾਲਾ।
ਨਾ ਜੀ ਨਾ ਨਾ।
ਹਾਂ ਬਾਈ, ਤੈਨੂੰ ਰਾਤ ਵੀ ਮੈਂ ਫੋਨ ਕੀਤਾ ਸੀ, ਤੈਨੂੰ ਇਹ ਰੰਗ ਲਾ ਲਾ ਕੋਈ ਵਾਲਾ ਨਹੀਂ ਆਏ ਨਹੀਂ ਨਾ ਫਿਰ ਉੱਤੇ ਹੁੰਦੇ ਓਏ।
ਉਹ ਕਾਲ ਸਿਰ ਨਹੀਂ ਦੇਣਾ ਵੀਰੇ, ਬਾਅਦ ਚ ਰੌਲਾ ਨਾ ਪਵੇ, ਕੋਈ ਵੀ ਆਪਦਾ ਰੰਗ ਲਾ ਲਓ।
ਬੈਠੇ ਬੈਠੇ ਲਾਣਾ ਰੰਗ ਮਾੜਾ ਮੋਟਾ ਕੋਈ ਪਾਸੇ ਲਾ ਦੇ।
ਤੈਨੂੰ ਸੌਖਾ ਰਹੇਗਾ।
ਹਾਂ ਯਾਰ, ਮੈਨੂੰ ਕਿਹੜੇ ਦਾ ਮਿਲਦਾ ਰੰਗ ਦੱਸ ਦੇ।
ਆ ਰਜੀਨ ਵਾਲੇ ਨਾਲ ਲਿਖਿਆ।
ਰਣਜੀਤ ਦੇ।
ਹਾਂ, ਰਾਜਨ ਲਿਖਿਆ ਯਾਰ, ਰਾਜਨ ਨਹੀਂ ਮੜਿਆ, ਰਾਜਨ ਨਹੀਂ ਕਰਦਾ।
ਆਈ ਫੋਟੋ ਦੇਖ।
ਆਹ ਤਾਰੀ ਸਾੜ ਕਰਾਈ।
ਆਜੋ ਬਾਈ, ਇੱਧਰ ਆ ਜਾਓ, ਆਪਾਂ ਲਿਖਾਓ।
ਤਾਰੀ ਸਾੜ ਤੇਰਾ ਵੀ
ਰਾਤ ਤਾਂ ਲਿਖਾਇਆ ਨਹੀਂ ਨਾ ਆਪਾਂ।
ਰਾਜਨ ਮਣੀਰ ਤਾਰੀ ਸਾੜ ਕਰਾ।
ਨਾ ਨਾ। ਦੀ ਲੋਕਾਂ ਅੱਖਾਂ
ਆ ਲੈ
ਯਾਰ।
ਵਿੱਚੋਂ ਵੀ ਹੈਗੀ ਕੱਢ ਲਾਂਗੇ ਲਾਈਨ ਤੇ।
ਆ ਵੀ ਹੈਪੀ ਕੰਗ ਦੇ ਨਾਲ, ਹੈਪੀ ਕੰਗ ਦੇ ਨਾਲ।
ਹੈਪੀ ਕੰਗ ਮੇਲਾ ਲਿਖਿਆ ਵੀ ਬਾਈ ਯਾਰ, ਆ ਪਿਆ ਬਾਈ ਬਗਲ ਵਾਲਾ।
ਹਾਂ ਹਾਂ, ਕਾਲੀ ਬਗਲ ਆਈ।
ਭੇਜ ਦੇ।
ਦੇਖੀ ਹੀਰੇ, ਫਿੱਕਾ ਹੈਗਾ। ਮਾਂ ਦੇ ਪੁੱਤ, ਰੰਗ ਨਹੀਂ ਤੁਹਾਡੇ ਕੋਲੇ ਬਣਵਾ।
ਰੰਗ ਹੈਗਾ ਯਾਰ ਕਹੀ ਯਾਰ।
ਨਹੀਂ, ਲਾ ਦੋ ਮੜਾ ਯਾਰ। ਬਾਜੀ ਐਡੀ ਬਾਜੀ ਆ।
ਬਾਕੀ ਤੁਹਾਨੂੰ ਦਰਸ਼ਨ ਕਰਾਵਾਂਗੇ। ਕਹਿੰਦੇ ਬਚੀ ਅਕਲੀਆ ਤੇ ਮੋਰ ਬੱਪੀਆਣਾ ਉਸਤਾਦ ਬੈਠੇ ਹੋਏ ਆ ਤੇ ਗੱਲ ਕਿੱਥੇ।
ਹੁਣ 150 ਤੇ ਬਾਕੀ ਸੀ 1 ਲੱਖ।
ਲਓ ਜੀ, ਦੇਖਾਂਗੇ ਫਿਰ। ਕਹਿੰਦੇ ਅੱਜ ਨਮੋਲ ਦੇ ਵਿੱਚ ਮੇਲਾ ਲੱਗੂ, ਕਹਿੰਦੇ ਮੋਰ ਬੱਪੀਆਣਾ ਵੀ ਆ। ਦੇਖ ਲਓ ਤੁਸੀਂ, ਸਾਰੇ ਪਹੁੰਚੇ ਹੋਏ ਆ। ਬਾਕੀ ਬਚੀ ਅਕਲੀਆ ਵੀ ਪਹੁੰਚਿਆ ਹੋਇਆ ਤੇ ਖਿਡਾਰੀ ਨੇ ਕਹਿੰਦੇ ਦੂਰੋਂ ਨੇੜੇ ਚੱਲ ਕੇ ਜਿਹੜੇ ਅੱਜ ਇਸ ਮੈਦਾਨ ਦੇ ਵਿੱਚ ਉਤਰਿਆ ਉਹਨੇ ਲੱਗਣਗੇ। ਫਿਰ ਦੇਖਾਂਗੇ ਗੱਲ ਅੱਜ ਕਹਿੰਦੇ ਮੇਰੇ ਵੀਰੋ ਫੋੜ ਦੀ ਹੋਣੀ ਆ ਫਿਰ, ਤੇ ਦੇਖਾਂਗੇ ਫਿਰ ਗੱਲ ਕਿੱਥੇ ਜਾ ਕੇ ਨਿਬੜੂਗੀ।
ਪਾਰਕ ਚ ਆ ਤਾਂ ਉਹਨੇ ਤਾਂ ਗੱਲ ਬਾਹਲਾ ਬਾਹਰ ਹੈ, ਪਾਰਕ ਚ ਚੱਲ ਜੂਗਾ। ਉੱਥੇ ਪਤਾ ਨਹੀਂ ਕਾਹਤੋਂ ਲਿਖਿਆ ਤਾਂ ਉੱਪਰ
ਇਹ ਫਿਰ ਆ ਬਾਈ ਹੋਰੀ ਸਾਰੇ ਪਹੁੰਚੇ ਹੋਏ ਆਗੇ, ਦੇਖਾਂਗੇ ਫਿਰ ਗੱਲ ਕਿੱਥੇ ਜਾ ਕੇ ਨਿਬੜਨੀ ਆ।
ਕਾਹਦੇ ਲਾਵਾ ਬਾਈ ਆਪਣਾ? ਇਹ ਤਾਂ ਉਹ ਆ Bagga
ਇਹ Bagga HD,
ਹਾਂ
HD ਆ, ਇਹ ਤਾਂ Pirkot ਆਇਆ ਸੀਗਾ, ਉਹੀ ਆ
Bagga HD,
ਹਾਂ,
ਨਾ।
Bagga HD ਆ ਇਹ।
ਕੈ ਛੱਡਣੇ ਅੱਜ ਫਿਰ?
ਇੱਕ ਬਈ।
ਇੱਕ ਆ।
ਹਾਂਜੀ, ਇੱਕ ਹੈ ਜੀ।
ਇੱਕ। ਕਿਹੜਾ ਰੰਗ ਆ?
ਸਵਾ ਲੱਖ, 1.25 ਲੱਖ।
ਕਿਹੜਾ ਰੰਗ ਆ?
ਅੱਬੀ ਕਾਂਤ।
ਕੰਡ ਟੌਰੀ।
ਕਾਲਾ ਘੰਟ ਗੁਲਾਬੀ ਟੋਰੀ।
ਇੱਧਰ ਮਾੜੀ ਵਾਲਾ ਸਿੰਘ ਵੀ ਆਇਆ ਵਾ।
ਲੈ ਕਾਲਾ ਕੰਡ। ਹਾਂ
ਸਿੰਘ ਚ ਕਿੰਗ ਮਾੜੀ ਮੁਸਤਫਾ ਤੋਂ।
ਲੈ, ਅੱਜ ਕਹਿੰਦੇ ਸਾਰੇ ਖਿਡਾਰੀ ਇੱਥੇ ਪਹੁੰਚੇ ਹੋਏ ਆ ਹਨਾ।
ਸਾਰੇ ਕਰੀਮ ਹੀ ਆ ਬਾਈ।
ਸਾਰੇ ਬਾਈ ਖਿਡਾਰੀ ਪਹੁੰਚੇ ਆ। ਪੀਤਾ ਚੱਕ ਬਗਦੂ ਤੇ ਉਹਦਾ ਗਰੁੱਪ ਪਹੁੰਚਿਆ ਬਾਈ ਜੀ। ਇੱਧਰ ਬੱਗਾ ਦੇਉਣਾ, ਇੱਧਰ ਕਹਿੰਦੇ ਚੱਕ ਬਗਦੂ, ਇੱਧਰ ਬਾਈ ਜੀ ਕੀ ਨਾਂ ਆਪਣਾ?
ਧੀਰਾ ਅਨਮੋਲ।
ਧੀਰਾ ਅਮੋਲ। ਇੱਧਰ ਸਿੰਘ ਚ ਕਹਿੰਦੇ ਮਾੜੀ ਮੁਸਤਫਾ ਤੋਂ ਬਾਈ ਜੀ।
ਹਾਂ ਲਓ, ਸਾਰੇ ਖਿਡਾਰੀ ਕਹਿੰਦੇ ਬਾਕੀ ਪਹੁੰਚੇ ਆ। ਬਾਕੀ ਤੁਹਾਨੂੰ ਇੱਕ ਬਾਈ ਹੋਰ ਜਾਣ ਪਹਿਚਾਣ ਕਰਾ ਦਈਏ। ਕਹਿੰਦੇ ਜਿਹੜਾ ਉਸਤਾਦਾਂ ਦੇ ਵਿੱਚ ਨਾਮ ਚ ਆਉਂਦਾ, ਕਹਿੰਦੇ ਆਹ ਕੌਣ ਖੜਾ, ਕਹਿੰਦੇ ਗੁਲਜਾਰ ਸਿੰਧਮਾ।
ਸੱਚੀ ਕਾ ਝੂਠੇ ਨਹੀਂ, ਮੈਂ ਕਹਿੰਦਾ ਸੱਚੇ ਆ ਵੀਰੇ। ਜਿਹੜਾ ਰੌਲਾ ਪੈਣਾ ਬਾਜੀ ਤੇ ਗੱਲ, ਇਹ ਗੱਲ ਸੋਫੀ ਵੀ ਹੋ ਸਕਦੀ ਹੈ, ਬਹਿ ਕੇ ਵੀ ਹੋ ਸਕਦੀ ਆ।
ਬਾਕੀ ਬਾਈ ਹੋਰੇ ਆਪਾਂ ਨੂੰ ਪਤਾ ਹੀ ਆ।
ਚਾਹੇ ਮੈਂ ਆ ਉੱਥੇ ਰੌਲਾ ਪਾਉਂਦੇ ਆਪਾਂ ਬਾਜ਼ੀਆਂ ਤੇ ਹਨਾ, ਆਪਣੇ ਇਲਾਕੇ ਦੀਆਂ ਬਾਜ਼ੀਆਂ ਵਾ। ਤੇ ਇਹ ਗੱਲਾਂ ਨਾ ਕੋਈ ਚਾਹੇ ਐ ਨਹੀਂ ਕਹਿੰਦਾ ਮੈਂ ਤੁਸੀਂ ਝੂਠੇ ਆ। ਉੱਥੇ ਕਹਿੰਦੇ ਭਾਈ ਜੇ ਕਿ ਨਹੀਂ ਆ ਤਾਂ ਉਹਨਾਂ ਦਾ ਬਣਦਾ ਉਹਨਾਂ ਨੂੰ ਦੇ ਦਿਓ, ਸਾਡਾ ਬਣਦਾ ਸਾਨੂੰ ਦੇ ਦਿਓ ਹਨਾ।
ਨਾਲੇ ਯਾਰ ਜੇ ਕੋਈ ਮਿਸਟੇਕ ਕੱਢੀ ਜਾਂਦੀ ਏ।
ਹਾਂ, ਇੱਕ ਆਪਾਂ ਹੁਣ
ਲੈ ਬਾਕੀ ਉਸਤਾਦ ਬਾਈ ਗੁਲਜਾਰ ਸਿੰਧਮਾ ਨੇ ਗੱਲ ਕਰ ਦਿੱਤੀ, ਕਹਿੰਦਾ ਇਹ ਗੱਲ ਕਿੱਥੇ ਜਾ ਕੇ ਨਿਬੜਨੀ ਆ।
ਹਾਂ ਉਹ ਮੈਂ ਉਹਨਾਂ ਦੀ ਵੀ ਗੱਲ, ਮੈਂ ਤਾਂ ਕਹਿੰਦਾ ਗਲਤੀ ਤਾਂ ਉਹਨਾਂ ਦੀ ਹੋਈ ਆ, ਰਾਂਝੇ ਦੀ ਗਲਤੀ ਹੋਰ ਕਿਸੇ ਦੀ ਨਹੀਂ।
ਜਦੋਂ ਬਾਈ ਉਹਨਾਂ ਨੇ ਸਾਨੂੰ ਦੋ ਦਿੰਦੇ, ਇੱਕ ਸਾਡਾ, ਇੱਕ ਜਿਹੜਾ ਦੂਜਾ ਜਿਹਨੇ ਪਹਿਲਾ ਨੰਬਰ ਬਣਾਇਆ।
ਹਾਂਜੀ ਉਸਤਾਦ ਜੀ, ਕਿੰਨੇ ਕਬੂਤਰ ਛੱਡਣੇ ਆ ਜੀ ਅੱਜ?
ਇੱਥੇ ਦੋ ਆ।
ਹਾਂਜੀ, ਦੋ ਆ ਜੀ। ਲਓ ਜੀ, ਉਸਤਾਦ ਹੋਰੀ ਪਹੁੰਚੇ ਹੋਇਆ, ਤੁਹਾਨੂੰ ਪਤਾ ਹੀ ਆ ਖਿਡਾਰੀਆਂ ਦੇ ਵਿੱਚ ਨਾਮ
ਫੈਸਲਾ ਹੀ ਇਹੀ ਗਲਤ ਹੋ ਗਿਆ।
ਹਾਂ,
ਆਉਂਦਾ।
ਜਦੋਂ ਬਾਈ ਉਹਨਾਂ ਨੇ
ਨਹੀਂ,
ਦੋ ਕਬੂਤਰ ਕਹਿੰਦੇ
ਬੋਲਿਆ ਤਿੰਨ, ਅਸੀਂ
ਰਾਂਝਾ ਹੁਣ ਬਾਈ ਥੱਲੇ ਕਹਿੰਦਾ ਵੀ ਹਾਂ ਭਾਈ ਆਹ ਗੱਲ ਆ, ਉਹਨੇ ਉਹਨਾਂ ਦਾ ਇਹੀ ਬਣਦਾ ਫਿਰ ਉਹ ਕਹਿੰਦਾ।
ਗੁਲਜਾਰ ਸਿੰਧਮਾ ਵਾਲੇ ਦੇ ਉੱਡਣੇ ਆ ਮੇਰੇ ਵੀਰੋ, ਦੋ ਕਹਿੰਦੇ ਮੋਰ ਬੱਪੀਆਣੇ ਦੇ ਉੱਡਣੇ ਆ। ਦੇਖਾਂਗੇ ਗੱਲ ਕਿੱਥੇ ਜਾ ਕੇ ਨਿਬੜਨੀ ਆ। ਕਹਿੰਦੇ ਗੱਲ ਫੋੜ ਦੀ ਹੋਣੀ ਆ ਫਿਰ ਅੱਜ, ਕਹਿੰਦੇ ਫੋੜ ਦੀ ਗੱਲ ਹੋਣੀ ਆ ਮੇਰੇ ਵੀਰੋ। ਕਾਪੀ ਤੇ ਸੀਰਾ ਹਰੀਗੜ੍ਹ ਵਾਲਾ। ਦੇਖੋ ਫਿਰ ਕਹਿੰਦੇ ਅੱਜ ਫਿਰ ਮੋਰ ਨੇ ਪਾਲ ਪਾਉਣੀ ਆ ਕਿ ਨਹੀਂ ਪਾਉਣੀ, ਦੇਖੋ ਫਿਰ ਗੱਲ। ਅੱਜ ਕਹਿੰਦੇ ਖਿਡਾਰੀ ਵੀ ਬਹੁਤ ਆਗੇ ਜਿਹੜੇ ਅੱਜ ਚੱਲ ਕੇ ਆਏ ਹੈਗੇ।
ਭਾਈ ਜਿਹੜਾ ਲਿਖਿਆ ਹੁਣ ਕਣੀ ਉਹ ਰਹਿੰਦਾ, 2 ਮਿੰਟ ਨੇ ਸਾਡੇ ਕੋਲੇ, ਆ ਜਾਓ।
ਕਾਕੂ ਬਣਕਵਾਲ
ਮਣੀ ਕੌਣ ਆ ਰਹੇਗਾ?
ਕਿੱਥੇ ਆ ਗਿਆ ਸਣੀ? 11ਵੇਂ ਮਿੰਟ ਚ ਕਬੂਤਰ ਨਹੀਂ ਖੜਾਉਣਾ।
ਬਾਈ ਜਦੋਂ ਪਹਿਲਾ ਕਬੂਤਰ ਉੱਡ ਗਿਆ, ਅਸੀਂ ਉਦੋਂ 10 ਮਿੰਟਾਂ ਬਾਅਦ, 10 ਮਿੰਟਾਂ ਦੇ ਅੰਦਰ ਅੰਦਰ ਸਾਰੇ ਕਬੂਤਰ ਡਬਾਉਣੇ ਨੇ। 1 ਮਿੰਟ ਨਹੀਂ ਉੱਤੇ ਹੋਣ ਦੇਣਾ ਅਸੀਂ।
11ਵੇਂ ਮਿੰਟ
ਸਾਡੀ ਕਿਸੇ ਨਾਲ ਕੋਈ ਲਿਹਾਜ਼ ਨਹੀਂ ਬਾਈ ਉਰੇ।
ਮੋਹਰਾਂ ਲਾਈ ਦੋ ਜੀ ਬਲਾ ਬਲਾ।
ਨਾ ਨਾ ਬਾਈ, ਮੋਹਰਾਂ ਪਹਿਲਾਂ ਹੀ ਲਾਉਣੀਆਂ।
ਕੋਈ ਏਡੀ ਬਾਜੀ ਆ, ਫਿਰ ਬਾਅਦ ਚ ਪਿੱਟੀ ਜਾਊਂਗਾ।
ਆ ਬਾਅਦ
ਪਾਣੀ ਦੇ ਕੇ ਨਾ ਉਹ ਪਿਆਰ ਨਾਲ ਮੋਹਰ ਲਾ ਦੇ। ਹਾਂਜੀ, ਉਹਦਾ ਲੋੜ ਹੀ ਨਹੀਂ, ਉਹ ਤਾਂ ਮੈਂ ਆਪੇ ਗਿਣ ਦੂੰ ਮੋਹਰਾਂ, ਕਿਉਂ ਟੈਨਸ਼ਨ ਲੈਣਾ, ਮੈਂ ਹੀ ਲਾਉਂਗਾ ਮੋਹਰਾਂ।
ਸਿਰੇ ਮੋਹਰਾਂ ਲਾਤੀਆਂ ਕਿ ਬਾਅਦ ਚ ਲਾਉਣੀਆਂ?
ਬਾਅਦ ਚ ਲਾਵਾਂਗੇ ਬਾਈ, ਬਾਅਦ ਚ।
ਆਪਣੇ ਵਾਲੇ ਪਿੰਡ ਵਾਲੇ ਘਰੇ ਖੜਾ ਇੱਕ ਭੋਲੂ ਕਹਿਣਾ ਬਾਈ।
ਕੋਈ ਲੰਘ ਜੇ ਬਾਅਦ ਚ ਫਿਰ ਕਹੋਗੇ ਏਡੀ ਬਾਜੀ ਆ ਤੁਹਾਨੂੰ।
ਲਓ ਜੀ, ਸਾਰੇ ਪਾਣੀ ਦੇਈ ਜਾਂਦੇ ਆ। ਬਾਕੀ ਤੁਹਾਨੂੰ ਪਤਾ ਹੀ ਆ ਕਿੱਦਾਂ ਕਿੱਦਾਂ। ਲਓ ਜੀ, ਸਾਰੇ ਜਾਨਵਰਾਂ ਨੂੰ ਪਾਣੀ ਦੇਈ ਜਾਂਦੇ ਆ। ਬਾਕੀ ਜਿਵੇਂ ਜਿਵੇਂ ਕਬੂਤਰਾਂ ਨੂੰ ਤਿਆਰ ਕਰੀ ਜਾਣਗੇ, ਉਵੇਂ ਉਵੇਂ ਤੁਹਾਨੂੰ ਦੱਸਦੇ ਰਹਾਂਗੇ। ਪਾਣੀ ਦੇਈ ਜਾਂਦੇ ਆ ਸਾਰੇ ਜਾਨਵਰਾਂ ਨੂੰ। ਬਾਕੀ ਆ ਲਾਤੇ ਕਹਿੰਦੇ ਪਾਣੀ ਇੱਧਰ ਵੀ ਮੋਰ ਬੱਪੀਆਣਾ ਮੇਰੇ ਵੀਰੋ।
ਬੜਾ ਜਹਾਜ਼ ਲਾ ਦੇ, ਬੰਦ ਕਰ ਦੇ ਇਹਨੂੰ। ਕੁੱਲਿਆਂ ਤੱਕ ਜਹਾਜ਼ ਲਾ ਦੇ।
ਸ਼ੌਕ ਹੈ ਜਿਹੜੇ ਮੋਰ ਛੱਡਣੇ ਨੇ। ਲਓ ਜੀ, ਸਾਰੇ ਕਬੂਤਰ ਸਾਂਭੀ ਜਾਂਦੇ ਆ। ਲਓ ਜੀ, ਸਾਰੇ ਕਹਿੰਦੇ ਪਾਣੀ ਲਾਈ ਜਾਂਦੇ ਆ ਕਬੂਤਰਾਂ ਨੂੰ। ਬਾਕੀ ਦੇਖੋ ਤੁਸੀਂ, ਤਿਆਰੀ 'ਚ ਆ ਕੰਮ। ਜਿਵੇਂ ਜਿਵੇਂ ਪਾਣੀ ਲੱਗੀ ਜਾਣਗੇ, ਉਵੇਂ ਉਵੇਂ ਕਬੂਤਰ ਉੱਡੀ ਜਾਣਗੇ। ਮਿੰਟ ਕਹਿੰਦੇ 5-7 ਹੀ ਲੱਗਣੇ ਆ।
ਆ ਵੈਂਕੇ, ਵਧੀਆ ਵਧੀਆ। ਕਾਹਦੀ ਖਾਤਰ?
ਮੋਹਰਾਂ ਲੱਗਣਗੀਆਂ, ਉੱਲੇ ਲੱਗਣਗੇ, ਉਹ ਵੀ ਸੋ ਲੈ ਹੁਣ ਤੁਹਾਨੂੰ ਕਰਾ ਦਈਏ ਦਰਸ਼ਨ।
ਪਾਣੀ ਵੀ ਮੈਨੂੰ ਲੱਗਦਾ ਤੱਤਾ ਹੋ ਰਿਹਾ।
ਆ ਜਾਓ ਬਾਈ, ਮਿੰਟ 5 ਨੇ।
ਕਾਹਲੀ ਕਰੀ ਹੋਗੇ। ਆ ਜਾਓ ਕੇਰਾਂ, ਬਸ ਛੜਾਈ ਚਲੋ ਤਿੰਨ ਤੇ।
ਲਓ, ਗੁਲਜਾਰ ਸਿੰਧਮਾ ਕਹਿੰਦੇ।
ਹੈਲੋ।
ਬਾਈ 3 ਮਿੰਟ ਰਹਿ ਗਏ, ਬਾਅਦ ਚ ਨਾ ਕੋਈ ਆਖਿਓ ਰਹਿ ਗਿਆ।
ਅਸਮਾਨ ਚੱਕ ਲੂ ਮਾੜਾ।
ਪਿੰਜਰਾ ਜੀ ਨਾ ਰਹਿ ਜਾਣਾ ਸੀ, 1 ਮਿੰਟ ਉੱਤੇ ਕਿਸੇ ਦਾ ਕੋਈ ਕਬੂਤਰ ਨਹੀਂ ਦਬਾਉਣਾ।
ਲੋਲੇ ਲੱਗੀ ਜਾਂਦੇ ਆ, ਕਹਿੰਦੇ ਅਸਮਾਨ ਦੇ ਵੱਲ, ਅਸਮਾਨ ਦੇ ਵੱਲ, ਅਸਮਾਨ ਦੇ ਵੱਲ ਜਾਂਦੇ ਆ।
ਆਪਣਾ ਹੀ ਆਪਣਾ ਹੀ।
ਇੱਧਰ ਆ ਜਾ, ਇੱਥੇ ਉਹ ਨੁੱਕਰ।
ਕਿੰਨਾ ਰਹਿ ਗਿਆ ਮੈਨੂੰ? ਕਿੰਨਾ ਰਹਿ ਗਈ?
ਲੋਲੇ ਲੱਗੀ ਜਾਂਦੇ ਆ, ਕਹਿੰਦੇ ਅਸਮਾਨ ਦੇ ਵੱਲ, ਅਸਮਾਨ ਦੇ ਵੱਲ, ਅਸਮਾਨ ਦੇ ਵੱਲ ਜਾਂਦੇ ਆ।
ਆਪਣਾ ਹੀ ਆਪਣਾ ਹੀ।
ਇੱਧਰ ਆ ਜਾ, ਇੱਥੇ ਉਹ ਨੁੱਕਰ।
ਕਿੰਨਾ ਰਹਿ ਗਿਆ ਮੈਨੂੰ? ਕਿੰਨਾ ਰਹਿ ਗਈ?
ਬਾਈ ਜੀ 30 ਹੋ ਗਏ, 31 ਹੋਣ ਨਹੀਂ ਦੇਣੇ।
ਸਾਰੇ ਬੰਦਿਆਂ ਨੇ ਉੱਲੇ ਮਾਰਿਆ ਬਾਈ ਯਾਰ। ਨਹੀਂ ਲਾਭ ਵਾਲਾ ਕੰਮ ਕਰੂਗਾ। ਕੱਲ ਨੂੰ ਗੱਲ ਸਾਨੂੰ ਵੀ ਦੇਣੀ ਆ ਜਾਂਦੀ ਹੈ, ਹਨਾ? ਨਾਲੇ ਆਏ ਵੀ ਸਭ ਤੋਂ ਪਹਿਲਾਂ
ਲਾ ਲਿਆ ਬਾਈ ਤੁਸੀਂ। ਲੈ ਕਰਦੇ ਯਾਰ। ਸੇਮ ਮਸਲਾ ਸੀ ਇਹਨਾਂ ਨਾਲ ਲਵਾਤਾ ਕਿੱਥੇ ਲਵਾਤਾ? ਮਾਰੋ ਮਾਰੋ ਮੋਢੇ ਲਾ, ਮੋਢੇ ਲਵਾ। ਐਂਟਰੀ ਵਾਲੇ ਮਿਲੋ ਬਾਈ, ਕਹ ਹੁਣੀ ਮਿਲੋ। ਆ ਜਾ ਇੱਥੇ ਫੜੋ ਪੈਸੇ, ਬਾਅਦ ਚ ਪੀਵਾਂਗੇ ਚਾਹਾਂ ਚੂਹਾਂ। ਫੜੋ ਮੋਹਰ ਆਪਣੀ, ਆਹ ਮੋਹਰ ਫੜੋ ਮੇਰਾ ਆਪਣੀ।
ਬਾਈ ਜੀ, ਐਂਟਰੀਆਂ ਰਹਿੰਦੀਆਂ ਜਿਹੜਿਆਂ ਦੀਆਂ ਬਾਈ ਦੇ ਦਿਓ। ਬਾਈ ਐਂਟਰੀ ਦੇ ਦਿਓ। ਕਾਹਲੀ ਨਾ ਕਰੋ, ਹੌਲੀ ਹੌਲੀ।
ਇੱਕ ਕਬੂਤਰ ਹੋਰ ਕਰ ਗਿਆ ਟਾਈਮ ਕੱਟਤਾ ਉਹਨਾਂ ਨੇ।
ਹਾਂਜੀ ਉਸਤਾਦ ਜੀ, ਕੈ ਕਬੂਤਰ ਛੱਡੇ ਜੀ ਅੱਜ?
ਦੋ ਛੱਡੇ।
ਕਿਹੜੇ ਕਿਹੜੇ ਰੰਗ ਆ ਜੀ?
ਰੰਗ ਨਾ ਪੁੱਤ, ਦੁਨੀਆ ਚੱਕਣ ਵਾਲੀ ਬਹੁਤ।
ਅੱਛਾ ਅੱਛਾ, ਠੀਕ ਆ ਜੀ, ਠੀਕ ਆ, ਓਕੇ ਜੀ। ਲਓ ਉਸਤਾਦ ਜੀ ਨੇ ਵੀ ਦੋ। ਹਾਂਜੀ, ਆਪਣਾ ਕੀ ਨਾਮ ਆ ਜੀ?
ਅਮਰ ਬੇਗਾ।
ਅਮਰ ਬੇਗਾ। ਬਾਕੀ ਤੁਹਾਨੂੰ ਪਤਾ ਹੀ ਆ, ਸਾਰੇ ਖਿਡਾਰੀਆਂ ਦੇ ਨਾਮ ਤਕੜੇ ਖਿਡਾਰੀਆਂ 'ਚ ਹੀ ਆਉਂਦੇ ਆ। ਕਹਿੰਦੇ ਉਸਤਾਦ ਹੋਰਾਂ ਨੇ ਛੱਡ ਤੇ ਅੱਜ ਦੋ ਜਾਨਵਰ, ਤੇ ਗੱਲ ਦੱਸਾਂਗੇ ਫਿਰ ਕਿੱਥੇ ਜਾ ਕੇ ਟਿਕਾਣੇ ਉੱਡਣੀ ਆ। ਕਹਿੰਦੇ ਗੱਲ ਫੋੜ ਤੇ ਨਿਬੜਨੀ ਆ ਜਾ ਕੇ ਅੱਜ ਫਿਰ।